ਪੰਜਾਬ ਸਰਕਾਰ ਦੇ ਆਦੇਸ਼ਾਂ ਮੁਤਾਬਕ ਪੁਲਿਸ ਪ੍ਰਸ਼ਾਸਨ ਨਸ਼ਾ ਵੇਚਣ ਦਾ ਧੰਦਾ ਕਰਨ ਵਾਲਿਆਂ ਖਿਲਾਫ ਪੂਰੀ ਤਰ੍ਹਾਂ ਸਖਤ ਨਜ਼ਰ ਆ ਰਿਹਾ ਹੈ, ਜਿਸ ਦੇ ਮੱਦੇਨਜ਼ਰ ਥਾਣਾ ਬਾਘਾਪੁਰਾਣਾ ਦੀ ਪੁਲਿਸ ਪਾਰਟੀ ਨੇ ਗੁਪਤ ਸੂਚਨਾ ਮਿਲਦਿਆਂ ਦਾਣਾ ਮੰਡੀ ਸਮਾਧ ਭਾਈ ਵਿਖੇ ਰੇਡ ਕੀਤੀ ਅਤੇ ਫਿਰੋਜ਼ਪੁਰ ਦੇ ਪਿੰਡ ਖਿਲਚੀ ਜਦੀਦ ਦੇ ਨੌਜਵਾਨ ਸਿਮਰਜੀਤ ਸਿੰਘ ਪੁੱਤਰ ਜਰਨੈਲ ਸਿੰਘ ਨੂੰ 100 ਗ੍ਰਾਮ ਹੈਰੋਇਨ ਸਮੇਤ ਕਾਬੂ ਕੀਤਾ ਹੈ, ਜਿਸ ਦੀ ਜਾਣਕਾਰੀ ਥਾਣਾ ਮੁਖੀ ਜਸਵਰਿੰਦਰ ਸਿੰਘ ਵੱਲੋਂ ਪ੍ਰੈਸ ਨਾਲ ਸਾਂਝੀ ਕੀਤੀ ਗਈ।
ਕੱਲ੍ਹ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ, ਜੋ ਸਾਡੇ ਐਸਆਈ ਕਸ਼ਮੀਰ ਸਿੰਘ ਥਾਣਾ ਬਾਘਾਪੁਰਾਣਾ ਵਿਖੇ ਲੱਗੇ ਹੋਏ ਹਨ, ਕਿ ਜਿਹੜੀ ਸਮਾਧ ਭਾਈ ਜਿਹੜੀ ਮੰਡੀ ਹੈ, ਦਾਣਾ ਮੰਡੀ, ਉਹਦੇ ਵਿੱਚ ਇੱਕ ਸ਼ਖਸ ਹੈ ਜਿਹੜਾ ਮੋਟਰਸਾਈਕਲ ਦੇ ਉੱਪਰ, ਜਿਹਦਾ ਨਾਮ ਸਿਮਰਜੀਤ ਸਿੰਘ ਲਈ ਸਿੰਮਾ ਹੈ, ਜੋ ਭਾਰੀ ਤੌਰ ਤੇ ਜਿਹੜਾ ਹੈਗਾ ਹੈਰੋਇਨ ਚਿੱਟਾ ਵੇਚਣ ਦਾ ਆਦੀ ਹੈ। ਹੁਣ ਵੀ ਜੇਕਰ ਰੇਡ ਕੀਤੀ ਜਾਵੇ ਤਾਂ ਉਹ ਕਾਬੂ ਆ ਸਕਦਾ ਹੈ। ਸੋ ਅਸੀਂ ਉਹ ਮੁਖਬਰੀ ਦੇ ਆਧਾਰ ਤੇ FIR number 13 under section 21 85 ਥਾਣਾ ਬਾਘਾਪੁਰਾਣਾ ਵਿਖੇ ਦਰਜ ਰਜਿਸਟਰ ਕਰਾਉਣ ਤੋਂ ਉਪਰੰਤ ਉੱਥੇ ਰੇਡ ਕੀਤਾ ਗਿਆ ਤੇ ਜਿੱਥੇ ਇਹ ਜਿਹੜਾ ਦੋਸ਼ੀ ਹੈ, ਸਾਨੂੰ ਉੱਥੇ ਕਾਬੂ ਕੀਤਾ ਗਿਆ। ਕਾਬੂ ਕਰਨ ਤੋਂ ਬਾਅਦ ਜਿਹੜੀ ਇਹਦੇ ਕਬਜ਼ੇ ਦੇ ਵਿੱਚੋਂ 100 ਗ੍ਰਾਮ ਜਿਹੜੀ ਹੈਰੋਇਨ ਹੈ, ਉਹ ਜਿਹੜੀ ਬਰਾਮਦ ਕੀਤੀ ਗਈ ਹੈ। ਸੋ ਅੱਗੇ ਤਫਤੀਸ਼ ਜਾਰੀ ਹੈ। ਇਹ ਜਿਹੜਾ ਮੁਲਜ਼ਮ ਹੈਗਾ, ਇਹ ਖਿਲਚੀਆਂ ਕਦੀਮ ਥਾਣਾ ਲੱਖੋਕੇ ਬਹਿਰਾਮ ਫਿਰੋਜ਼ਪੁਰ ਦੇ ਵਿੱਚ ਏਰੀਏ ਵਿੱਚ ਰਹਿਣ ਵਾਲਾ ਹੈ। ਇਹ ਉਧਰੋਂ ਆ ਕੇ ਅਕਸਰ ਹੀ ਇੱਧਰ ਜਿਹੜਾ ਚਿੱਟਾ ਹੈਰੋਇਨ ਵੇਚਣ ਦਾ ਧੰਦਾ ਕਰਦਾ ਸੀਗਾ। ਸੋ ਅੱਗੇ ਤਫਤੀਸ਼ ਜਾਰੀ ਹੈ। ਜਿਉਂ-ਜਿਉਂ ਤਫਤੀਸ਼ ਦੇ ਹਿਸਾਬ ਦੇ ਨਾਲ ਜਿਹੜੇ ਬੈਕਵਰਡ ਫਾਰਵਰਡ ਲਿੰਕੇਜ ਹੋਣਗੇ, ਉਹਨਾਂ ਨੂੰ ਬਿਲਕੁਲ ਸਾਰੇ ਜਿੰਨੇ ਦੋਸ਼ੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਊਗਾ।